ਜਿਹੜੀ ਇਹ ਮੌਸਮ ਦੀ ਸਭ ਤੋਂ ਵੱਧ ਮਾਰ ਪੈਂਦੀ ਹੈ, ਉਹ ਗਰੀਬ ਆਦਮੀ ਤੇ ਪੈਂਦੀ ਹੈ, ਜਿਹਦੇ ਕੋਲ ਇੱਕੋ ਘਰ ਹੈ ਤੇ ਉਹ ਵੀ ਪੱਕਾ ਨਹੀਂ ਹੈ। ਤੇ ਇਸ ਮਾਰ ਦੇ ਨਾਲ, ਇਸ ਜਿਹੜਾ ਕੁਦਰਤੀ ਪ੍ਰਕੋਪ ਆਪਾਂ ਕਹਿੰਦੇ ਆ, ਉਹਦੇ ਨਾਲ ਇੱਕ ਗਰੀਬ ਨਾ ਰਾਤ ਨੂੰ ਸੋ ਸਕਦਾ ਹੈ ਆਪਣੇ ਪਰਿਵਾਰ ਨਾਲ ਕੱਚੇ ਘਰ ਦੇ ਵਿੱਚ, ਨਾ ਚੈਨ ਨਾਲ ਰਹਿ ਸਕਦਾ ਹੈ। ਤਾਂ ਮੈਂ ਅੱਜ ਇਹਨਾਂ ਨੂੰ ਵਾਅਦਾ ਕਰਕੇ ਜਾ ਰਿਹਾ ਕਿ ਇਹ ਸਾਰੇ ਕੰਮ ਦੇ ਵਿੱਚ ਜੋ ਵੀ ਕਾਰਵਾਈ ਹੁੰਦੀ ਹੈ, ਇਹਦੇ ਵਾਸਤੇ ਪੈਸੇ ਸਰਕਾਰ ਤੋਂ ਮੁਆਵਜ਼ੇ ਵਾਸਤੇ ਲੈਣ ਲਈ ਜਾਂ ਕੋਈ ਗ੍ਰਾਂਟ ਲੈਣ ਵਾਸਤੇ, ਉਹ ਮੈਂ ਆਪ ਸਾਰੇ ਕਾਗਜ਼ਾਂ ਦਾ ਜੋ ਵੀ ਪੱਧਰ ਤੇ ਫਾਲੋ ਅਪ ਹੈ ਆਪ ਕਰੂੰਗਾ। ਇਹਨਾਂ ਨਾਲ ਮਿਲ ਕੇ ਫਾਈਲ ਵੀ ਤਿਆਰ ਕਰਾਵਾਂਗੇ ਤੇ ਸਾਡਾ ਐਨਜੀਓ ਵੀ ਤੇ ਮੈਂ Karun Kaura ਵੀ ਪੂਰੇ ਇਹਨਾਂ ਨਾਲ ਜੁੜ ਕੇ ਇਹਨਾਂ ਦੀ ਪੂਰੀ ਕਾਗਜ਼ੀ ਕਾਰਵਾਈ ਕਰਕੇ ਕੋਸ਼ਿਸ਼ ਕਰਾਂਗੇ ਜਲਦ ਤੋਂ ਜਲਦ ਇਹਨਾਂ ਨੂੰ ਗ੍ਰਾਂਟ ਆਵੇ ਤੇ ਸਰਕਾਰੀ ਪੈਸਾ ਆਵੇ, ਤਾਂ ਜੋ ਆਪਣਾ ਇਹ ਘਰ ਰਿਪੇਅਰ ਕਰਾ ਸਕਣ। ਜੋ ਵੀ ਇਹਦੇ ਚ ਪੰਚਾਇਤ ਦੀ ਕੋਰਸਪੋਂਡੈਂਸ ਹੈ ਜਾਂ ਜੋ ਵੀ ਕਿਸੇ ਵੀ ਮਹਿਕਮੇ ਦੀ ਕੋਈ ਵੀ ਕਾਰਵਾਈ ਇਹਦੇ ਚ ਹੋਣ ਵਾਲੀ ਹੈਗੀ ਹੈ, ਮੈਂ ਹਰ ਕਾਰਵਾਈ ਦੇ ਵਿੱਚ ਇਹਨਾਂ ਦੇ ਨਾਲ ਹਾਂ। ਮਿਹਰਬਾਨੀ। ਤੁਹਾਡਾ ਵੀ ਗਿਰਿਆ?
ਹਾਂਜੀ, ਆ ਉੱਪਰ ਦੇਖ ਕੇ ਮੇਰਾ।
ਓਏ ਹੋਏ, ਤਾਂ ਖਤਮ ਹੀ ਹੋ ਗਿਆ ਕਮਰਾ।
ਇਹਨਾਂ ਦੇ ਫਾਰਮ ਵਿਚਾਰਿਆਂ ਨੇ ਕਿਸੇ ਨੇ ਨਹੀਂ ਸੁਣੀ ਯਾਰ। ਆਹ ਦੇਖੋ ਸਰਪੰਚ ਕੀ ਬੁਰਾ ਹਾਲ ਹੋਇਆ ਪਿਆ, ਮਰਨ ਵਾਲਾ ਕੰਮ ਐਪਲੀਕੇਸ਼ਨ ਸਾਰੀਆਂ ਫੋਟੋਆਂ ਖਿੱਚ ਕੇ ਲੈ ਕੇ ਗਏ ਨੇ, ਸਰਪੰਚ ਲੈ ਕੇ ਗਏ ਨੇ ਜੀ ਸਾਰਿਆਂ ਦੀਆਂ ਫੋਟੋਆਂ।
ਤੇ ਤੁਸੀਂ ਪਾਈ ਹੈ ਐਪਲੀਕੇਸ਼ਨ ਕੀ ਕਿਸੇ ਨੇ? ਲੈ ਗਏ? ਪਾਤੀ ਹੈ ਫੋਟੋਆਂ ਪਾਤੀ ਹੈ।
ਹਾਂ ਜੀ ਹਾਂ, ਫੋਟੋਆਂ ਸਰਪੰਚ ਆਪ ਲੈ ਕੇ ਗਿਆ ਜੀ ਖਿੱਚ ਕੇ। ਇਹਨਾਂ ਦਾ ਦੇਖੋ ਕੀ ਬੁਰਾ ਹਾਲ ਆ ਗਰੀਬਾਂ ਦਾ ਵਿਚਾਰਿਆਂ ਦਾ।
ਬਸ ਬੜਾ ਕੰਮ ਹੋ ਗਿਆ ਨਾ, ਬੰਦਾ ਅੰਦਰ ਰਹਿੰਦੇ ਹੋਏ ਵੀ ਡਰੇ।
ਹਾਂ ਜੀ, ਆ ਦੇਖੋ ਜੀ,
ਹੂੰ
ਵਿਚਾਰੇ ਬਹੁਤ ਔਖਾ ਟਾਈਮ ਕੱਢਦੇ ਨੇ ਜੀ। ਆਪਾਂ ਨੂੰ ਇੱਕ ਜੁੱਟ ਹੋ ਕੇ ਇਹਨਾਂ ਦਾ ਕੰਮ ਕਰਾਉਂਦੇ
ਕਰਾਨੇ ਹਾਂਜੀ।
ਇਹ ਸਾਰੇ ਬੰਦੇ ਗਰੀਬ ਨੇ ਜੀ ਵਿਚਾਰੇ।
ਇਹ ਆਪਣੇ ਘਰ ਆਧਾਰ ਦੇਣ ਚ ਤਾਂ ਕਿੰਨਾ ਟਾਈਮ ਲਾਤਾ, ਤਾਂ ਛੋਟਾ ਜਿਹਾ ਕੰਮ ਹੈ।
ਛੱਤਾਂ ਗਿਰਨ ਵਾਲੀਆਂ ਨੇ ਜੀ। ਹਾਂਜੀ ਸਰ ਜੀ, ਅੰਦਰ ਕਮਰਾ ਵੀ ਹੈ ਜੀ।
ਹੂੰ
ਗਿਰਨ ਵਾਲੇ ਨੇ ਜੀ ਸਾਰੇ ਮਕਾਨ ਬਹੁਤ ਨੇ ਜੀ।
ਅੱਛਾ, ਉੱਥੋਂ ਤੇੜ ਆਈ ਹੈ।
ਹਾਂਜੀ, ਇਹ ਸਰਪੰਚ ਸਾਹਿਬ ਫੋਟੋਆਂ ਖਿੱਚ ਕੇ ਲੈ ਗਏ ਜੀ, ਕਹਿੰਦੇ ਤਾਂ ਪਾਣਗੇ ਪੈਸੇ। ਤਿੰਨ ਚਾਰ ਬੰਦਿਆਂ ਨੂੰ ਪੈਸੇ ਪੈ ਗਏ ਜੀ, ਬਾਕੀ ਕਿਸੇ ਨੂੰ ਨਹੀਂ ਪਏ।
ਤੁਹਾਡੇ ਪਿੰਡ ਚੋਰ ਜਿੱਤੇ ਪਏ।
ਇਹਦੀ ਤਾਂ ਹਲੇ ਵੀ ਪੈ ਰਹੀ ਹੋਣੀ, ਇਹ ਤਾਂ ਹੁਣ ਹੜ੍ਹ ਵਾਲਾ ਆ ਗਿਆ ਨਾ।
ਹਾਂਜੀ ਹਾਂ, ਅਸੀਂ ਤੁਹਾਡੇ ਨਾਲ ਆ ਜੀ। ਅੱਧੀ ਰਾਤ ਤੁਹਾਨੂੰ ਆਵਾਜ਼ ਮਾਰੇਗਾ, ਅਸੀਂ ਤੁਹਾਡੇ ਨਾਲ ਆ। ਕਿਤੇ ਵੀ ਤੁਹਾਨੂੰ ਕੰਮ ਹੋਵੇ ਅਸੀਂ ਤੁਹਾਡੇ ਨਾਲ ਆ। ਜਾਂਦੇ ਰਹੇ ਹਾਂ, ਹੁਣ ਵੀ ਜਾਂਦੇ ਰਹੇ ਹਾਂ। ਪਹਿਲਾਂ ਅਸੀਂ ਕਾਂਗਰਸ ਤੇ, ਹੁਣ ਤੁਹਾਡੇ ਨਾਲ ਆ ਜੀ, ਅਸੀਂ ਬੀਜੇਪੀ ਨਾਲ ਤੁਹਾਡੇ ਨਾਲ ਰਹਾਂਗੇ।
ਮਿਹਰਬਾਨੀ ਤੁਹਾਡੀ।
ਸਮਾਨ ਸਮੂਨ ਸਾਰਾ ਦੱਬਿਆ ਪਿਆ ਜੀ ਥੱਲੇ।
ਓਏ ਤੇ ਹੁਣ ਗਿਰਿਆ ਹੁਣੇ ਗਿਰਿਆ ਜੀ।
ਹਾਂਜੀ ਹਾਂਜੀ, ਆ ਸਭ ਕੁਝ ਪੇਟੀਆਂ ਪੁੱਟੀਆਂ ਵਿੱਚੇ ਦੱਬੀਆਂ ਪਈਆਂ ਜੀ।
ਆਪਣਾ
ਹਾਂਜੀ ਹਾਂਜੀ।
ਅੰਦਰ ਹੋ ਜੀ।
ਮੈਂ ਮਾਤਾ ਜੀ, ਮੈਂ ਆਉਂਗਾ, ਖੁਦ ਆਉਂਗਾ, ਮੈਂ ਆਉਂਗਾ।
ਕਰਾਨੇ
ਸਾਰੇ।
ਕਿੱਥੇ?
ਕਦੋਂ ਆਉਣਗੇ ਕਾਗਜ਼?
ਹਾਂਜੀ ਸਰ ਜੀ।
ਭੇਜੋ। ਸਭ ਦੀਆਂ ਫਾਈਲਾਂ ਤਿਆਰ ਕਰਾਉਂਦੇ ਆ ਦੋਸਤ।
ਦੇਖ ਤਾਂ ਲਓ ਜੀ ਸਰ ਜੀ, ਇੱਧਰ ਵੀ ਦੇਖ ਲਓ ਜੀ।
ਹਾਂ ਦੇ।
ਹਾਂਜੀ।
ਅੱਛਾ, ਤੁਸੀਂ ਤਾਂ ਆਹ ਕੀਤਾ ਪਿਆ ਹੈ ਕੰਮ।
ਹਾਂ, ਅੰਦਰ ਵੀਰੇ।
ਇਹ ਬਾਲਿਆਂ ਦੀ ਛੱਤ ਨਹੀਂ ਹੈਗੀ?
ਛੱਤਾਂ ਗਿਰਨ ਵਾਲੀਆਂ ਨੇ ਜੀ।
ਅੱਛਾ, ਦੂਜੀ ਕੱਚੀ ਛੱਤ ਹੈ।
ਹਾਂਜੀ ਸਰ ਜੀ, ਅੰਦਰ ਕਮਰਾ ਵੀ ਹੈ ਜੀ।
ਹੂੰ
ਕੜੀਆਂ ਕੁੜੀਆਂ ਬਾਲੇ ਬੁੱਲੇ ਸਭ ਟੁੱਟੇ ਪਏ ਨੇ ਜੀ।
ਹੂੰ
ਵੀਰੇ, ਸਾਡਾ ਵੀ ਘਰ ਚੱਲ ਕੇ ਦੇਖੋ ਟੀਨਾ ਪੈ।
ਭੈਣ ਏਦਾਂ ਹੈ, ਕੱਲ ਮੈਂ ਆਪਣੇ ਚਾਰ ਬੰਦੇ ਭੇਜੂੰਗਾ, ਉਹ ਫੋਟੋ ਵੀ ਖਿੱਚਣਗੇ, ਫਾਈਲ ਵੀ ਤਿਆਰ ਕਰਾਂਗੇ। ਉਹ ਤੋਂ ਬਾਅਦ ਫਾਈਲ ਕੱਲ ਦੇ ਕੱਲ ਹੀ ਜਮ੍ਹਾਂ ਕਰਾਵਾਂਗੇ ਵੀ ਇਸੇ ਹਫਤੇ ਜਮ੍ਹਾਂ ਹੋ ਜਾਏ। ਇਹ ਲੇਟ ਨਾ ਕਰੀਏ ਆਪਾਂ, ਜਲਦੀ ਪਾ ਦਈਏ।
ਇੱਥੇ ਬੈਠੋ ਤਾਂ ਵੀਡੀਓ ਬਣਾ ਚਲੋ ਪਿੱਛੇ ਚਲੋ।
ਚੰਗਾ ਜੀ। ਭੇਜਣੇ ਆਪਣੀ ਆਪਣੀ ਫਾਈਲ ਜੋ ਘਰ ਦੀ ਹੋਣ ਵਾਲੀ ਰਿਪੇਅਰ, ਨਾਲੇ ਫੋਟੋ ਖਿਚਵਾਓ ਤੇ ਨਾਲੇ ਆਧਾਰ ਕਾਰਡ ਆਪਣੇ ਤਿਆਰ ਰੱਖਿਓ ਤੇ ਜਮ੍ਹਾਂ ਕਰਾਈਓ। ਉਹ ਤੋਂ ਬਾਅਦ ਅੱਗੇ ਪੈਰਵੀ ਕਰਾਉਂਦੇ ਹਾਂ। ਹਾਂ, ਕੱਲ ਲੇਟ ਨਹੀਂ ਕਰਦੇ, ਕੱਲ ਆਉਣਗੇ। ਚਲੋ ਜੀ, ਚਲੋ ਮਿਹਰਬਾਨੀ।